ਮਾਰਨਿੰਗ ਬਈ, ਚਲੀਏ ਹੁਣ ਆਪਾਂ ਲੋਡ ਚੱਕਣ। ਸੁੱਤਾ ਉੱਠ ਪਿਆ ਤੇ ਲੋਡ ਚੱਕ ਕੇ ਤੇ ਫਿਰ ਅੱਜ ਨਾਲੇ ਜਾਵਾਂਗੇ ਜਿਮ। ਜਿਮ ਜਾ ਕੇ ਲੋਡ ਚੱਕ ਕੇ ਜਿਮ ਜਾਵਾਂਗੇ। ਜਿਸ ਹਿਸਾਬ ਨਾਲ ਲੋਡ ਲੱਥਣਾ ਨਿਊ ਜਰਸੀ ਆ, ਫਿਰ ਜਾਵਾਂਗੇ ਲੋਡ ਚੱਕ ਕੇ ਜਿਮ। ਲਓ ਵੀ ਆਪਾਂ ਪਹੁੰਚ ਗਏ ਪਿਕਅਪ ਤੇ, ਹੁਣ ਚੱਕਣ ਜਾਵਾਂਗੇ। ਇੱਥੋਂ ਪਹਿਲਾਂ ਤਾਂ ਚੈੱਕ ਇਨ ਕਰਾਉਣ ਜਾਣੀ ਆ, ਫਿਰ ਲੋਡ ਚੱਕਣਾ। ਤੇ ਇੱਕ ਹੋਰ ਚੀਜ਼, ਸ਼ਾਇਦ ਮੈਂ ਅੱਜ ਤੋਂ ਸੱਤਾਂ ਦਿਨਾਂ ਦੀ ਫਾਸਟਿੰਗ ਕਰਾਂ, ਸੱਤ ਦਿਨ ਕੁਛ ਨਹੀਂ ਖਾਣਾ, ਪਾਣੀ ਪੀਣਾ ਬਸ। ਤੇ ਦੇਖਦੇ ਆ ਸ਼ਾਇਦ ਬਾਕੀ ਦੇਖਦੇ ਕੀ ਬਣਦਾ। ਹਾਂਜੀ, ਸ਼ਾਮ ਦੇ ਵੱਜ ਗਏ ਆ ਸੱਤ ਤੇ ਇੱਧਰ ਹੱਲੇ ਤੱਕ ਪਾਰਕਿੰਗ ਲੋਟ 'ਚ ਡੇਢ ਵਜੇ ਦੀ ਚੈੱਕ ਇਨ ਕਰਾਈ। ਜਹਾਜ਼ ਵੀ ਉੱਡ ਗਿਆ ਜਿੱਥੇ ਜਾਣਾ ਸੀ, ਅਸੀਂ ਇੱਥੇ ਹੀ ਬੈਠੇ ਆ। ਤੇ ਅੱਜ ਮੈਂ ਸੋਚਿਆ ਸੀ ਕਿ ਮੈਂ ਅਮ, ਉਹ ਕਰੂੰਗਾ ਆਪਣੇ ਫਾਸਟਿੰਗ। ਸੋਚਿਆ ਸਟਿਲ ਹਲੇ ਸਵੇਰ ਦਾ ਕੁਝ ਨਹੀਂ ਖਾਦਾ, ਸੱਤ ਦਿਨ ਦੀ ਫਾਸਟਿੰਗ ਕਰੂੰਗਾ। ਤੇ ਜੇ ਟੁੱਟ ਗਈ ਤਾਂ ਫਿਰ ਦੱਸੂਗਾ, ਜੇ ਨਹੀਂ ਟੁੱਟੀ ਫਿਰ ਬਸ ਇੱਦਾਂ ਚੱਲੀ ਜਾਣਾ। ਸਵੇਰ ਦਾ ਪਾਣੀ ਪੀਤਾ, ਇਹਦੇ ਵਿੱਚ ਹੁੰਦਾ ਸਿਰਫ ਪਾਣੀ ਪੀਣਾ, ਨਾ ਕੌਫੀ ਕੁਛ ਵੀ ਨਹੀਂ, ਕੌਫੀ ਵੀ ਨਹੀਂ ਪੀਣੀ। ਮੈਂ ਤਾਂ ਕੌਫੀ ਵੀ ਨਹੀਂ ਪੀਂਦਾ ਇਹਦੇ ਵਿੱਚ, ਸਿਰਫ ਪਾਣੀ ਪੀਣਾ। ਦੋ ਦਿਨ ਦੀ ਕਰਦਾ ਹੁੰਦਾ ਅੱਗੇ, ਪਰ ਹੁਣ ਥੋੜ੍ਹਾ ਜਿਹਾ ਹਾਰਡ ਜਿਹਾ ਲੱਗਣ ਡਈ ਆ। ਬਾਕੀ ਦੇਖਾਂਗੇ ਕੀ ਬਣਦਾ ਅੱਗੇ। ਆਹ ਵੀ ਸੋਹਣਿਓ ਸੱਜਣੋ, ਟਾਈਮ ਹੋ ਗਿਆ ਸੱਤ ਵੱਜ ਕੇ ਪੈਂਤੀ ਮਿੰਟ ਤੇ ਉਹ ਝੋਟੇ ਸਾਰਿਆਂ ਨੂੰ ਕਹੀ ਜਾਂਦੇ ਆ ਕਿ ਇੱਥੋਂ ਮੂਵ ਹੋ ਜਾਓ। ਆਹ ਸਿਕਿਉਰਿਟੀ ਆਈ ਆ ਕਹਿਣ, ਤੇ ਹੁਣ ਲੋਡ ਨਹੀਂ ਹੋਣਾ, ਕੋਈ ਪ੍ਰੋਬਲਮ ਆ ਗਈ ਆ। ਤੇ ਹੁਣ ਚਲੀਏ ਫਿਰ, ਦੇਖਦੇ ਕਿੱਧਰ ਨੂੰ ਜਾ ਹੁੰਦਾ। ਸੋਹਣਿਓ ਸੱਜਣੋ, ਆਪਾਂ ਪਹੁੰਚ ਗਏ ਆ ਟਰੱਕ ਸਟਾਪ ਤੇ, ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ। ਮੈਂ ਸੋਚਿਆ ਸੀ ਸੱਤ ਦਿਨ ਭੁੱਖਾ ਰਹੂੰਗਾ, ਪਰ ਮੈਨੂੰ ਲੱਗਦਾ ਨਹੀਂ ਸੱਤ ਦਿਨ ਭੁੱਖਾ ਰਹਿ ਹੋਣਾ। ਤੇ ਮੈਂ ਦੇਖਦਾ ਜੇ ਉੱਥੇ ਕੁਛ ਖਾਣ ਨੂੰ ਹੋਇਆ, ਮਤਲਬ ਚੌਲ ਤੇ ਨਾ ਇੱਕ ਉਹ ਪੋਪਾਇਸ ਆ ਇੱਥੇ, ਚੌਲ ਤੇ ਰਾਜਮਾ ਹੁੰਦੇ ਆ ਉਹਦੇ ਵਿੱਚ, ਜੇ ਹੈਗੇ ਉਹਨਾਂ ਕੋਲ ਫਿਰ ਖਾਣੇ ਆ ਉਹ, ਨਹੀਂ ਹੋਏ ਤੇ ਫਿਰ ਕੰਟੀਨਿਊ। ਫਿਰ ਜੇ ਅੱਜ ਖਾ ਲਿਆ, ਜੇ ਹੁਣ ਮੈਂ ਕੁਛ ਖਾ ਲਿਆ ਤਾਂ ਖਾ ਲਿਆ, ਨਹੀਂ ਤਾਂ ਫਿਰ ਇਹ ਭੁੱਖ ਹੜਤਾਲ ਸੱਤ ਦਿਨ ਤੱਕ ਚੱਲੂਗੀ। ਇਹ ਤਾਂ ਹੁਣ ਡਿਸਾਈਡ ਹੋਊਗਾ ਥੋੜੇ ਟਾਈਮ ਤੱਕ, ਦੇਖਦਾ ਜਾ ਕੇ ਕੀ ਬਣਦਾ। ਉੱਦਾਂ ਵੀ ਜੇ ਕੁਛ ਖਾ ਵੀ ਲਿਆ ਤੇ ਮੇਰੇ ਇੱਕੀਆਂ ਬਾਈਆਂ ਬਾਈਆਂ ਘੰਟਿਆਂ ਦੀ ਉੱਦਾਂ ਵੀ ਮੇਰੀ ਫਾਸਟਿੰਗ ਹੋਈ ਆ, ਫਿਰ ਮੈਂ ਇਹ ਕੰਟੀਨਿਊ ਰੱਖਣਾ ਕਿ ਡੇਲੀ ਬਾਈਆਂ ਘੰਟਿਆਂ ਦੀ ਫਾਸਟਿੰਗ ਕਰਨੀ ਸੱਤਾਂ ਦਿਨਾਂ ਲਈ। ਜੇ ਨਹੀਂ ਤੇ ਫਿਰ ਫਿਰ ਸੱਤ ਦਿਨ ਸਟ੍ਰੇਟ। ਜਾ ਕੇ ਦੇਖਦਾ ਅੰਦਰ ਕੀ ਬਣਦਾ। ਚਿਕਨ ਚੁਕਨ ਨਹੀਂ ਖਾਣਾ ਹੁਣ ਸੱਤ ਕੁ ਦਿਨ, ਹਨਾ, ਇਹਦਾ ਥੋੜ੍ਹਾ ਜਿਹਾ ਹਿਸਾਬ ਰੱਖਣਾ। ਹੁਣ ਇਹ ਹੋਇਆ ਕਿ ਇੰਡੀਅਨ ਰੈਸਟੋਰੈਂਟ ਆ ਇੱਥੇ ਇੱਕ ਮਾਈਲ ਤੇ, ਇੱਕ ਮਾਈਲ ਤੀਹ ਤੀਹ ਮਿੰਟ ਜਾਣ ਨੂੰ ਲੱਗਦੇ, ਤੀਹ ਮਿੰਟ ਆਉਣ ਨੂੰ।
ਇੱਕ ਡੇਢ ਮਾਈਲ ਤੇ ਆ, ਤੇ ਹੁਣ ਉੱਥੋਂ ਲੈ ਕੇ ਆਉਣਾ ਕੁਛ ਖਾਣ ਨੂੰ, ਆਰਡਰ ਕਰ ਦੇਣਾ ਆ, ਬਣ ਜਾਣਾ। ਬਿਰਿਆਨੀ ਲੈ ਕੇ ਆਉਣਾ, ਗੋਟ ਬਿਰਿਆਨੀ ਜਾਂ ਕੁਛ, ਤੇ ਬਾਕੀ ਦੇਖਦੇ ਕੀ ਬਣਦਾ ਹੁਣ, ਜਾ ਕੇ ਦੇਖਦੇ ਆ। ਪਰ ਤੁਰ ਕੇ ਹੀ ਜਾਣਾ ਹੁਣ, ਇੱਥੇ ਤਾਂ ਹੈ ਨਹੀਂ ਸੀ, ਬੰਦ ਸੀ ਪੋਪਾਏ। ਨਾਲੇ ਵਾਕ ਹੋ ਜਾਊਗੀ, ਨਾਲੇ ਚੱਲ ਖਾ ਹੋ ਜਾਊਗਾ। ਚੱਲ ਦੇਖਦੇ ਆ, ਆਰਡਰ ਕਰ ਦਵਾਂ ਪਹਿਲਾਂ। ਨਹੀਂ ਬਈ, ਗੱਲ ਨਹੀਂ ਬਣੀ, ਦਿਲ ਨਹੀਂ ਕੀਤਾ ਜਾਣ ਨੂੰ, ਮੁੜਿਆ ਮੈਂ ਉੱਥੋਂ ਹੀ। ਉਹ ਉੱਥੇ ਕੁ ਗਿਆ, ਉੱਥੋਂ ਫਿਰ ਮੈਂ ਮੁੜਿਆ, ਮੈਂ ਕਿਹਾ ਨਹੀਂ, ਭੁੱਖ ਜੀ ਮਰ ਗਈ। ਆਰਡਰ ਕਰਨ ਲੱਗਾ ਤੇ ਫਿਰ ਉਹ ਮਸਾਲੇ ਜਿਹੇ ਆ ਗਏ ਦਿਮਾਗ 'ਚ, ਛੱਡ, ਮੈਂ ਕਿਹਾ ਮਨਾ, ਚੱਲ ਚਲੀਏ। ਆ ਗਿਆ ਫਿਰ ਮੈਂ। ਹੁਣ ਮੈਂ ਜਦ ਦੇਖਦਾ ਮੇਰੇ ਕੋਲ ਚੌਲ ਹੈਗੇ ਆ, ਮੈਂ ਦੇਖਦਾ ਚੌਲ ਬਣਾਉਣਾ ਤੇ ਚਿਕਨ ਲੈਣਾ ਇੱਥੋਂ, ਉਹ ਚਿਕਨ ਆਪ ਬਣਾ ਕੇ ਤਾਂ ਫੇਰ ਖਾਣਾ। ਚਿਕਨ ਹੀ ਆ ਹੁਣ, ਹੁਣ ਕੀ ਕਰ ਸਕਦਾ ਬੰਦਾ। ਦੇਖਦਾ ਇਹਨਾਂ ਕੋਲ ਕੀ ਆ, ਬਣਾਉਣੇ ਕੋਈ ਜੁਗਾੜ, ਨਹੀਂ ਤਾਂ ਫਿਰ ਭੁੱਖ ਤਾਂ ਫਿਰ ਰਹਿ ਗਈ, ਫਿਰ ਸੱਤ ਦਿਨ ਤਾਂ ਫਿਰ ਰਹਿ ਗਏ ਹੈਗੇ ਆ। ਝੋਟਾ ਪ੍ਰੀਤ ਇਹੀ ਹੁਣ ਕੁਛ ਨਹੀਂ ਸੀ ਹੁਣ, ਜਾਂ ਅੰਬਰਾਂ ਤੇ ਚੰਨ ਤੇ ਜਾਂ ਬਰਗਰ ਕਿੰਗ ਆ ਥੱਲੇ। ਤੇ ਇਹ ਵੀ ਬੀਫ ਵਾਲਾ ਇੱਕ ਲੈ ਕੇ ਆਂਦਾ ਸੈਂਡਵਿਚ ਬਸ, ਤੇ ਇਹ ਖਾ ਕੇ ਤਾਂ ਅੱਜ ਤਾਂ ਬਾਈਆਂ ਘੰਟਿਆਂ ਦੀ, ਨੌ ਵੱਜ ਗਿਆ, ਕੱਲ ਗਿਆਰਾਂ ਵਜੇ ਖਾਧੀ ਰੋਟੀ, ਬਾਈਆਂ ਘੰਟਿਆਂ ਦੀ ਫਾਸਟਿੰਗ ਹੋ ਗਈ, ਠੀਕ ਹੋ ਗਿਆ ਉੱਦਾਂ। ਚੱਲ ਹੁਣ ਅੱਗੇ ਅੱਗੇ ਹੌਲੀ ਹੌਲੀ ਦੇਖਾਂਗੇ, ਕਰਾਂਗੇ। ਹੁਣ ਇੱਕਦਮ ਵੀ ਮੈਨੂੰ ਐ ਲੱਗਾ ਕਿ ਇੱਕਦਮ ਵੀ ਨਹੀਂ ਸਹੀ ਹੈਗਾ, ਅੱਜ ਤੋਂ ਹੀ ਹੌਲੀ ਹੌਲੀ ਕਰਦਾ। ਇੱਕਦਮ ਹੁਣ ਅਸੀਂ ਪਿਛਲੇ ਦਿਨ ਹੀ ਬਹੁਤ ਜ਼ਿਆਦਾ ਖਾਧਾ ਹਨਾ, ਹੁਣ ਇੱਕਦਮ ਹੀ ਘਟਾ ਦੇਵਾਂਗੇ, ਫਿਰ ਉਹ ਵੀ ਗੱਲ ਠੀਕ ਨਹੀਂ ਲੱਗਦੀ। ਚੰਨ ਜੀ okay, good night, good night ਸਾਰਿਆਂ ਨੂੰ ਬਈ।